ਪਿਆਰੇ ਸਰੋਤਿਓ, ਮੈਂ Dr Malkeet Singh patti ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਅੱਜ ਆਪਾਂ Testosterone, ਜੋ ਇੱਕ ਹਾਰਮੋਨ ਹੈ, ਉਹਦੇ ਬਾਰੇ ਥੋੜ੍ਹੀ ਗੱਲ ਕਰਾਂਗੇ ਕਿ ਕੁਦਰਤੀ ਤੌਰ 'ਤੇ ਅਸੀਂ Testosterone ਨੂੰ ਕਿਵੇਂ ਵਧਾ ਸਕਦੇ ਹਾਂ ਜਾਂ ਉਹਦਾ ਬੈਲੈਂਸ ਜਿਹੜਾ ਕਿਵੇਂ ਬਣਾ ਸਕਦੇ ਹਾਂ। Testosterone ਕੀ ਹੁੰਦਾ? ਇਹ ਇੱਕ ਹਾਰਮੋਨ ਹੈ ਜੋ ਕਿਸੇ ਵੀ ਲਿੰਗ ਦੇ ਲੋਕਾਂ ਵਿੱਚ ਪੈਦਾ ਹੁੰਦਾ ਹੈ, ਪਰ ਇਹ ਨਾ ਅੰਡਕੋਸ਼ਾਂ ਦੁਆਰਾ ਮੱਧ ਜਿਹੜੀ ਹੈ ਉਹ ਜ਼ਿਆਦਾ ਮਾਤਰਾ ਦੇ ਵਿੱਚ, ਜਿਵੇਂ ਮਰਦ ਦੇ ਜਿਨਸੀ ਵਿਕਾਸ ਜਾਂ ਵਿਸ਼ੇਸ਼ਤਾਵਾਂ ਨਾਲ ਜੁੜਿਆ ਹੁੰਦਾ। ਇਹ ਸਾਰੇ ਲਿੰਗਾਂ ਦੇ ਵਿੱਚ, ਜਿਵੇਂ ਹੱਡੀਆਂ ਦੀ ਸਿਹਤ ਵਾਸਤੇ, ਸਾਡੇ ਮਸਲ ਦੀ ਆਕਾਰ ਵਾਸਤੇ, ਮਸਲ ਨੂੰ ਵਧਾਉਣ ਵਾਸਤੇ, ਜਾਂ ਹੋਰ ਕੋਈ ਜਿਨਸੀ ਕੰਮਕਾਜ ਨੇ ਸਾਡੇ ਸਰੀਰ ਦੇ, ਜਾਂ ਕੋਈ ਉਪਜਾਊ ਸ਼ਕਤੀ, ਜਿਵੇਂ ਤੁਸੀਂ ਮਤਲਬ ਬੱਚਾ ਪੈਦਾ ਕਰਨ ਵਾਸਤੇ, ਸ਼ੁਕਰਾਣੂਆਂ ਵਾਸਤੇ, ਜਾਂ ਊਰਜਾ ਦੇ ਪੱਧਰ ਵਾਸਤੇ, ਜਾਂ ਤੁਹਾਡੀ ਬੋਧ ਦੀ ਜਿਹੜੀ ਇੰਟੈਲੀਜੈਂਸੀ ਆ ਜਾਂ ਕੋਈ ਉਹਦੇ ਬਾਰੇ ਵੀ ਇਹ ਇਹਦਾ ਬਹੁਤ ਵੱਡਾ ਰੋਲ ਹੁੰਦਾ ਇਸ ਹਾਰਮੋਨ ਦਾ। ਅਤੇ ਉਮਰ ਦੇ ਲਿਹਾਜ਼ ਨਾਲ ਕਈ ਵਾਰੀ ਇਹ ਥੋੜ੍ਹਾ ਜਿਹਾ ਘਟਣਾ ਜਦੋਂ ਸ਼ੁਰੂ ਹੋ ਜਾਂਦਾ ਤਾਂ ਫਿਰ ਸਾਡੇ ਸਰੀਰ ਵਿੱਚ ਕੀ ਤਬਦੀਲੀਆਂ ਆਉਂਦੀਆਂ, ਉਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ ਅਤੇ ਕਿਵੇਂ ਅਸੀਂ ਇਹਨੂੰ ਮਤਲਬ ਕੁਦਰਤੀ ਤਰੀਕੇ ਦੇ ਨਾਲ ਬਿਨਾਂ ਦਵਾਈਆਂ ਤੋਂ ਠੀਕ ਕਰ ਸਕਦੇ ਹਾਂ। ਜਦੋਂ Testosterone ਦਾ ਜਿਹੜਾ ਪੱਧਰ ਹੈ ਨਾ ਉਹ ਘੱਟ ਜਾਂਦਾ, ਤਾਂ ਕੀ ਹੁੰਦਾ ਕਿ ਫਿਰ ਥਕਾਵਟ ਹੋਣੀ ਸ਼ੁਰੂ ਹੋ ਜਾਂਦੀ ਹੈ, ਮਸਲ ਜਿਹੜੇ ਨੇ ਉਹ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਆ, ਅਤੇ ਜਿਹੜੀ ਸੈਕਸ ਡਰਾਈਵ ਆ, ਕਾਮ ਵਾਸ਼ਨਾ, ਉਹ ਘੱਟ ਜਾਂਦੀ ਹੈ, ਭਾਰ ਵਧਣ ਲੱਗ ਜਾਂਦਾ, ਹੱਡੀਆਂ ਦਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ, ਜਿਵੇਂ ਡਿਪਰੈਸ਼ਨ ਜਾਂ ਹੋਰ ਚਿੰਤਾ, ਉਦਾਸੀ ਦੇ ਲੱਛਣ ਜਿਹੜੇ ਆ ਉਹ ਆਉਣੇ ਸ਼ੁਰੂ ਹੋ ਜਾਂਦੇ। ਇਸ ਕਰਕੇ ਜਦੋਂ ਘੱਟ Testosterone ਹੁੰਦਾ ਤਾਂ ਉਹਦੇ ਵਾਸਤੇ ਦਵਾਈਆਂ ਲੈਣ ਨਾਲੋਂ ਪਹਿਲਾਂ ਇਹ ਕੁਦਰਤੀ ਤਰੀਕੇ ਹੀ ਵਾਸਤੇ ਹੀ ਡਾਕਟਰ ਜਿਹੜੇ ਨੇ ਉਹ ਐਡਵਾਈਸ ਕਰਦੇ ਨੇ। ਇਹ ਦਵਾਈਆਂ ਕਦੀ ਵੀ ਆਪਣੇ ਆਪ ਜਿਹੜੀਆਂ ਮਾਰਕੀਟ ਦੇ ਵਿੱਚ ਕਿਸੇ ਤਰ੍ਹਾਂ ਦੀਆਂ, ਜਿਵੇਂ ਉਹ ਕਮਜ਼ੋਰੀ ਵਗੈਰਾ ਲਈ ਕਹਿ ਕੇ ਜਿਹੜੀਆਂ ਆਉਂਦੀਆਂ ਨੇ, ਉਹ ਲੈਣੀਆਂ ਵੀ ਨਹੀਂ ਚਾਹੀਦੀਆਂ। ਹਮੇਸ਼ਾ ਦਵਾਈਆਂ ਡਾਕਟਰ ਦੀ ਸਲਾਹ ਨਾਲ ਹੀ ਲੈਣੀਆਂ ਚਾਹੀਦੀਆਂ, ਕਿਉਂਕਿ ਇਹਨੂੰ ਅਸੀਂ ਕੁਦਰਤੀ ਤਰੀਕੇ ਦੇ ਨਾਲ ਵੀ ਇੰਪਰੂਵ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਕੀ ਹੁੰਦਾ ਕਿ ਵਜ਼ਨ ਨੂੰ ਕਾਬੂ ਵਿੱਚ ਰੱਖਣਾ। ਨੋਰਮਲ ਤੁਹਾਡਾ ਵਜ਼ਨ, ਅਗਰ ਲੋੜ ਤੋਂ ਜ਼ਿਆਦਾ ਤੁਹਾਡਾ ਵਜ਼ਨ ਹੈ ਤਾਂ ਉਹ ਵੀ ਤੁਹਾਡੇ Testosterone ਨੂੰ ਘੱਟ ਕਰਦਾ, ਕਿਉਂਕਿ ਅਰੋਮਾਟੇਜ਼ ਇੱਕ ਹਾਰਮੋਨ ਹੁੰਦਾ ਸਾਡੇ ਸਰੀਰ ਦੇ ਵਿੱਚ ਪੈਦਾ ਕੀਤਾ ਗਿਆ, ਇੱਕ ਐਂਜ਼ਾਈਮ ਹੈ ਜੋ Testosterone ਦੇ ਹਾਰਮੋਨ ਨੂੰ ਐਸਟ੍ਰੋਜਨ ਦੇ ਵਿੱਚ ਬਦਲ ਦਿੰਦਾ, ਅਤੇ ਜਦੋਂ ਉਹ ਪਰਿਵਰਤਨ ਸ਼ੁਕਰਾਣੂ ਦੇ ਸੰਸਲੇਸ਼ਣ ਜਿਹੜੇ ਹਨ ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ। ਹੁਣ ਅਰੋਮਾਟੋਜ਼ ਦਾ ਜਦੋਂ ਉਤਪਾਦਨ ਵੱਧ ਹੁੰਦਾ, ਉਹ ਸਾਡੀ ਉਮਰ ਦੇ ਨਾਲ ਜਾਂ ਉਮੀਦ ਕੀਤੇ ਮੁੱਲ ਤੋਂ ਘੱਟ ਜਿਹੜੇ ਜਿੰਨੀ ਜਿੰਨੀ ਜ਼ਰੂਰਤ ਹੁੰਦੀ ਹੈ, ਅਤੇ Testosterone ਦੇ ਪੱਧਰ ਜਿਹੜੇ ਹੁੰਦੇ ਨੇ ਉਹਨਾਂ ਨੂੰ ਘੱਟ ਕਰ ਦਿੰਦਾ Testosterone ਅਰੋਮਾਟੇਜ਼। ਇਹਨਾਂ ਕਾਰਨਾਂ ਵਿੱਚੋਂ ਕਈ ਵਾਰੀ ਜ਼ਿਆਦਾ ਜਿਹੜਾ ਸਾਡਾ ਬਾਡੀ ਮਾਸ ਇੰਡੈਕਸ ਹੈ ਉਹ ਜ਼ਿਆਦਾ ਅਗਰ ਵੱਧ ਜਾਂਦਾ ਤਾਂ ਉਹਦੇ ਨਾਲ ਵੀ ਸਾਡੇ ਜਿਹੜੇ ਟਿਸ਼ੂ ਆ ਜਾਂ ਸਰੀਰ ਦੀ ਚਰਬੀ ਵਜੋਂ ਜੋ ਜਿਹਨੂੰ ਅਸੀਂ ਜਾਣਦੇ ਹਾਂ, ਅਤੇ ਉਹਦੇ ਨਾਲ ਵੀ ਅਰੋਮਾਟੋਸ ਦਾ ਪੱਧਰ ਜਿਹੜਾ ਵੀ ਵੱਧ ਜਾਂਦਾ। ਅਤੇ ਕਦੇ ਕਦੇ ਅਚਾਨਕ ਜਿਹੜਾ ਇਹ ਜਦੋਂ ਭਾਰ ਘਟਾਉਣਾ ਵੀ ਘਟਾ ਲਈਏ ਤਾਂ ਉਹਦੇ ਨਾਲ ਵੀ ਇਹ ਜਿਹੜਾ ਟੈਸਟੋਸਟੀਰੋਨ ਦਾ ਜਿਹੜਾ ਮਤਲਬ ਲੈਵਲ ਆ, ਉਹ ਨੋਰਮਲ ਦੇ ਵਿੱਚ ਆ ਜਾਂਦਾ। ਐਕਸਰਸਾਈਜ਼ ਦਾ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ, ਕਿਉਂਕਿ ਅਗਰ ਤੁਸੀਂ ਐਕਸਰਸਾਈਜ਼ ਕਰਦੇ ਰਹਿੰਦੇ ਹੋ, ਖਾਸ ਕਰਕੇ ਮਸਕੂਲਰ ਐਕਸਰਸਾਈਜ਼। ਹੁਣ ਟੈਸਟੋਸਟੀਰੋਨ ਦੇ ਉਤਪਾਦਨ ਨੂੰ ਵਧਾਉਣ ਦੀਆਂ ਜਿੰਨੀਆਂ ਵੀ ਖੋਜਾਂ ਕੀਤੀਆਂ ਗਈਆਂ, ਉਹਨਾਂ ਦੇ ਵਿੱਚ ਐਰੋਬਿਕ ਐਕਸਰਸਾਈਜ਼ ਜਿਹੜੀ ਹੈ ਉਹ ਬਹੁਤ ਵਧੀਆ ਦੱਸੀ ਗਈ ਹੈ, ਅਤੇ ਨਾਲ ਹੀ ਜਿਹੜਾ ਤੁਸੀਂ ਇੱਕ ਟ੍ਰੇਨਿੰਗ, ਜਿਹੜੀ ਵੇਟ ਜਿਹੜੀ ਟ੍ਰੇਨਿੰਗ ਹੈ, ਉਹ ਉਹਦਾ ਵੀ ਸੁਮੇਲ ਬਹੁਤ ਵਧੀਆ ਹੁੰਦਾ। ਹਾਲਾਂਕਿ ਇਹ ਪ੍ਰਭਾਵ ਪੂਰੀ ਤਰ੍ਹਾਂ ਚਲੋ ਕਈ ਵਾਰੀ ਸਪਸ਼ਟ ਨਹੀਂ ਹੁੰਦੇ, ਪਰਸਨ ਟੂ ਪਰਸਨ ਵੀ ਕਰ ਜਾਂਦਾ, ਪਰ ਫਿਰ ਵੀ ਜਦੋਂ ਬਹੁ ਗਿਣਤੀ ਦੇ ਵਿੱਚ ਲੋਕਾਂ 'ਤੇ ਤਜਰਬੇ ਕੀਤੇ ਜਾਂਦੇ ਅਤੇ ਕਿਉਂ ਇਹਦੇ ਅੱਛੇ ਪੋਜ਼ੀਟਿਵ ਜਿਹੜੇ ਨੇ ਐਕਸਰਸਾਈਜ਼ ਦੇ ਰਿਜ਼ਲਟ ਮਿਲਦੇ ਆ। ਹੁਣ ਐਕਸਰਸਾਈਜ਼ ਦੀ ਤੀਬਰਤਾ ਕਿੰਨੀ ਹੋਵੇ ਕਸਰਤ ਦੀ? ਹੁਣ ਜਿਹੜੀ ਹ ਉੱਚ ਤੀਬਰਤਾ ਵਾਲੀ ਜਿਹੜੀ ਕਸਰਤ ਹੈ ਨਾ, ਜਿਸ ਜਿਸ ਵਿੱਚ ਅਸੀਂ ਮਤਲਬ ਜਿਹੜੀ ਐਰੋਬਿਕ ਸਮਰੱਥਾ ਨੱਬੇ ਪਰਸੈਂਟ ਤੱਕ ਵੱਧ ਜਾਂਦੀ ਹੈ, ਅਤੇ ਘੱਟ ਤੀਬਰਤਾ ਵਾਲੇ ਜਿਹੜੇ ਵਰਕਆਊਟ ਆ, ਜਿੱਥੇ ਐਰੋਬਿਕ ਸਮਰੱਥਾ ਸੱਠ ਤੋਂ ਘੱਟ ਹੈ, ਅਤੇ ਉਹਦੇ ਵੀ ਜਿਹੜੇ ਟੀ ਪੱਧਰ ਨੂੰ ਵਧਾਉਂਦੀ ਹੈ। ਹੁਣ ਸੁਰੱਖਿਅਤ ਜਿਹੜੀਆਂ ਮਸਲ ਪੇਸ਼ੀਆਂ ਦੇ ਜਿਹੜੇ ਸਮੂਹ ਹੈਗੇ ਆ, ਜਿਵੇਂ ਕੁਆਡਰੀਸੈਪਸ ਵਰਗੀਆਂ ਵੱਡੇ ਮਸਲ ਨੇ ਜਿਹੜੇ ਸਾਡੇ, ਜਾਂ ਮੰਨ ਲਓ ਸਾਡੇ ਪੱਟਾਂ ਦੇ ਜਿਹੜੇ ਮਸਲੇ, ਆਪਾਂ ਸੌਖੀ ਭਾਸ਼ਾ ਦੀ ਗੱਲ ਕਰੀਏ ਤਾਂ ਐਕਸਰਸਾਈਜ਼ ਜਾਂ ਬਾਈਸੈਪਸ ਵਰਗੀਆਂ ਜਿਹੜੀਆਂ ਛੋਟੇ ਮਸਲ ਨਾਲੋਂ ਉਹ ਟੈਸਟੋਸਟੀਰੋਨ ਦੇ ਪੱਧਰਾਂ ਨੂੰ ਜ਼ਿਆਦਾ ਵਧਾਉਂਦੇ ਆ। ਯਾਨੀ ਕਿ ਜਿੰਨੇ ਵੱਡੇ ਮਸਲ ਨੇ ਤੁਹਾਡੇ ਸਰੀਰ ਦੇ ਮਾਸਪੇਸ਼ੀਆਂ, ਉਹਨਾਂ ਦੀ ਅਗਰ ਤੁਸੀਂ ਟ੍ਰੇਨਿੰਗ ਕਰੋਗੇ, ਐਕਸਰਸਾਈਜ਼ ਕਰੋਗੇ, ਤਾਂ ਉਹਦੇ ਨਾਲ ਜਿਹੜਾ ਕੁਦਰਤੀ ਤੌਰ 'ਤੇ ਟੈਸਟੋਸਟੀਰੋਨ ਦਾ ਜਿਹੜਾ ਲੈਵਲ ਆ ਉਹ ਜ਼ਿਆਦਾ ਵੱਧ ਜਾਂਦਾ। ਇਸ ਤੋਂ ਇਲਾਵਾ ਜਿਵੇਂ ਮਸ਼ੀਨਾਂ ਨਾਲੋਂ ਵੀ ਟੀ ਪੱਧਰ ਦੇ ਨੂੰ ਵਧਾਉਣ ਦੇ ਨਾਲ ਮੁਫਤ ਜਿਹੜੇ ਵਜ਼ਨ ਦੀ ਸਿਖਲਾਈ, ਜਿਵੇਂ ਅਸੀਂ ਪੁਰਾਣੇ ਜ਼ਮਾਨੇ ਦੇ ਵਿੱਚ ਡੰਡ ਵਗੈਰਾ ਲਗਾਉਂਦੇ ਸੀ ਜਾਂ ਡੰਡ ਬੈਠਕਾਂ ਲਗਾਉਂਦੇ ਸੀ ਮਸਲ ਵਾਸਤੇ, ਉਹ ਜ਼ਿਆਦਾ ਵਧੀਆ ਰਹਿੰਦੀ ਹੈ। ਹੁਣ ਤੁਸੀਂ ਖੁਰਾਕ ਦੇ ਵਿੱਚ ਤਬਦੀਲੀ ਕਰਕੇ, ਹੁਣ ਟੈਸਟੋਸਟੀਰੋਨ ਖੁਰਾਕ ਵਰਗੀ ਕੋਈ ਅਲੱਗ ਚੀਜ਼ ਤਾਂ ਹੈ ਨਹੀਂ ਗੀ, ਹਾਲਾਂਕਿ ਕੁਝ ਵੀ ਭੋਜਨ ਜਿਹੜੇ ਨੇ ਨਾ ਮਾਤਰ ਤੌਰ 'ਤੇ ਹੀ ਟੈਸਟੋਸਟੀਰੋਨ ਦੇ ਪੱਧਰਾਂ ਨੂੰ ਵਧਾ ਸਕਦੇ। ਮੁੱਖ ਤੌਰ 'ਤੇ ਅਰੋਮਾਟੋਸ ਗਤੀਵਿਧੀ ਨੂੰ ਰੋਕ ਕੇ ਮੁੱਖ ਖੁਰਾਕ ਦਾ ਜਿਹੜਾ ਕੋਈ ਵੀ ਡਿਫੈਕਟ ਹੈਗਾ ਵਾ ਜਾਂ ਨੁਕਸ ਆ, ਕਿਸੇ ਵੀ ਭੋਜਨ ਦੀ ਬਜਾਏ ਮਾੜਾ ਪੋਸ਼ਣ ਅਗਰ ਤੁਸੀਂ ਖਾ ਰਹੇ ਹੋ ਤਾਂ ਉਹ ਉਹਦੇ ਨਾਲ ਵੀ ਫਰਕ ਪੈਂਦਾ। ਜਿਵੇਂ ਅਸੀਂ ਜਿਵੇਂ protein, vitamin D, magnesium, zinc ਸਮੇਤ ਸਾਰੇ ਪੌਸ਼ਟਿਕ ਜਿਹੜੇ ਤੱਤ ਆ ਨਾ, ਉਹਨਾਂ ਦੇ ਮਤਲਬ ਪੱਧਰ ਨੂੰ ਨੋਰਮਲ ਤੌਰ 'ਤੇ ਅਗਰ ਬਣਾਈ ਜਾਂ ਰੱਖਦੇ ਹੋ ਤੁਸੀਂ, ਤਾਂ ਉਹ ਵੀ ਇੱਕ ਸਿਹਤਮੰਦ ਸੰਤੁਲਨ ਖੁਰਾਕ ਜਿਹੜੀ ਹੈ ਉਹ ਪੌਸ਼ਟਿਕ ਤੱਤਾਂ ਦੀ ਜਿਹੜੀ ਲੈਂਦੇ ਹੋ, ਯਾਨੀ ਕਿ ਇਹ ਲੈਵਲ ਜਿਹੜੇ ਤੁਹਾਡੇ ਜਿਵੇਂ ਮੈਗਨੀਸ਼ੀਅਮ, ਵਿਟਾਮਿਨ ਡੀ, ਜ਼ਿੰਕ, ਇਹਨਾਂ ਦੇ ਲੈਵਲ ਘਟਣੇ ਨਹੀਂ ਚਾਹੀਦੇ ਤੁਹਾਡੇ ਸਰੀਰ ਦੇ ਵਿੱਚੋਂ। ਜਿੰਨੀ ਨੋਰਮਲ ਰਿਕਮੈਂਡਡ ਇਹਦੀ ਇਹਨਾਂ ਦੀ ਮਾਤਰਾ ਹੁੰਦੀ ਹੈ, ਉਹ ਹੋਣੀ ਚਾਹੀਦੀ ਹੈ। ਲੋੜ ਤੋਂ ਜ਼ਿਆਦਾ ਵੀ ਨਹੀਂ, ਤਾਂ ਇਹ ਪੂਰੀ ਮਾਤਰਾ ਦੇ ਵਿੱਚ ਇਹ ਖੁਰਾਕਾਂ ਜਿਹੜੀਆਂ ਸਾਨੂੰ ਉਹ ਲੈਣੀਆਂ ਚਾਹੀਦੀਆਂ। ਜਿਵੇਂ ਇਹਨਾਂ ਦੀ ਖੁਰਾਕਾਂ ਦਾ ਵੀ ਤੁਸੀਂ ਲੈਂਦੇ ਹੋ, ਤਾਂ ਜਿਹੜੇ ਭੋਜਨ ਤੁਹਾਡੇ ਟੈਸਟੋਸਟੀਰੋਨ ਦੀ ਸਿਹਤ ਦਾ ਸਮਰਥਨ ਕਰ ਸਕਦੇ। ਹੁਣ ਇਹਨਾਂ ਵਿੱਚ ਕਿਹੜੀਆਂ ਕਿਹੜੀਆਂ ਮਤਲਬ ਸਬਜ਼ੀਆਂ ਵਗੈਰਾ ਜਾਂ ਕਿਹੜੇ ਭੋਜਨ ਅਸੀਂ ਸ਼ਾਮਲ ਕਰੀਏ? ਜਿਵੇਂ ਮਲਟੀ ਕਲਰਸ ਫਰੂਟ, ਬਹੁ ਰੰਗਾਂ ਵਾਲੇ ਫਲ, ਸਬਜ਼ੀਆਂ। ਅੱਜ ਕੱਲ੍ਹ ਜਿਵੇਂ ਰੰਗ ਬਿਰੰਗੀਆਂ ਆਉਂਦੀਆਂ ਨੇ ਚਾਰ ਪੰਜ ਤਰ੍ਹਾਂ ਦੀਆਂ, ਜਿਵੇਂ ਸ਼ਿਮਲਾ ਮਿਰਚ ਆ ਗਈਆਂ ਮੰਨ ਲਓ, ਉਹ ਤੁਸੀਂ ਚੇਂਜ ਕਰ ਕਰਕੇ ਲੈਂਦੇ ਰਹੋ। ਜਿਵੇਂ ਸ਼ਲਗਮ ਆ ਜਾਂ ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਮਲਟੀ ਕਲਰਸ ਵਾਲੀਆਂ ਸਬਜ਼ੀਆਂ ਨੇ। ਗਿਰੀਦਾਰ ਜਿਵੇਂ ਬ੍ਰਾਜ਼ੀਲ ਗਿਰੀ ਹੁੰਦੀਆਂ ਨੇ ਜਾਂ ਫਲੈਕਸ ਦੇ ਸੀਡ ਵੀ ਬਹੁਤ ਵਧੀਆ। ਅਲਸੀ ਜਿਹੜੀ ਹੈ, ਅਲਸੀ ਵੀ ਇਹਦੇ ਲੈਵਲ ਨੂੰ ਬਣਾ ਕੇ ਰੱਖਣ ਲਈ, ਬਸ਼ਰਤੇ ਕਿ ਉਹਦੀ ਮਾਤਰਾ ਸਹੀ ਹੋਵੇ, ਉਹਦੀ ਡੋਜ਼ ਜਿਹੜੀ ਹੈ ਸਹੀ ਹੋਵੇ ਔਰ ਉਹਨੂੰ ਬਣਾਉਣ ਦਾ, ਖਾਣ ਦਾ ਤਰੀਕਾ ਵਧੀਆ ਹੋਵੇ। ਜੋ ਅਸੀਂ ਕਈ ਵਾਰੀ ਜ਼ਿਆਦਾ ਮਿੱਠਾ ਵਗੈਰਾ ਪਾ ਕੇ ਜਾਂ ਜ਼ਿਆਦਾ ਘਿਓ ਘਿਓ ਪਾ ਕੇ ਅਗਰ ਬਣਾਉਂਦੇ ਹਾਂ ਜਿਵੇਂ ਸਰਦੀਆਂ 'ਚ ਖਾ ਲਈ, ਉਹ ਇੰਨੀ ਵਧੀਆ ਨਹੀਂ ਰਹਿੰਦੀ। ਸੋਇਆ ਮਿਲਕ ਅਤੇ ਟੋਫੂ ਵਗੈਰਾ, ਉਹ ਵੀ ਇਹਦੇ ਵਾਸਤੇ ਬਹੁਤ ਵਧੀਆ ਹੁੰਦੇ ਨੇ ਤੁਹਾਡੇ ਟੈਸਟੋਸਟੀਰੋਨ ਦੇ ਲੈਵਲ ਨੂੰ ਨੋਰਮਲ ਰੱਖਣ ਵਾਸਤੇ। ਅਤੇ ਇਸ ਦੇ ਨਾਲ ਪਰਹੇਜ਼, ਜਿਵੇਂ ਰੈੱਡ ਮੀਟ ਹੈ ਜਾਂ ਰਿਫਾਈਨ ਸ਼ੂਗਰ ਹੈ, ਜਿਵੇਂ ਮਿੱਠਾ ਵਗੈਰਾ ਅੱਜ ਕੱਲ੍ਹ ਹੈ, ਜਾਂ ਪ੍ਰੋਸੈਸਡ ਭੋਜਨ ਜਿਹੜੇ ਹੈ, ਜਾਂ ਲੋੜ ਤੋਂ ਜ਼ਿਆਦਾ ਡੇਅਰੀ ਨੂੰ ਸੇਵਨ ਕਰਨਾ, ਉਹ ਠੀਕ ਨਹੀਂ ਰਹਿੰਦਾ। ਯਾਨੀ ਕਿ ਲਾਲ ਮੀਟ, ਰਿਫਾਈਨ ਸ਼ੂਗਰ ਅਤੇ ਪ੍ਰੋਸੈਸਡ ਫੂਡ ਜਿਹੜੇ ਕੋਈ ਵੀ ਨੇ, ਉਹਨਾਂ ਤੋਂ ਥੋੜ੍ਹਾ ਪਰਹੇਜ਼ ਕਰਨਾ ਚਾਹੀਦਾ। ਅਤੇ ਸਟਰੈਸ ਨੂੰ ਰੋਕਣਾ, ਤਣਾਅ ਨੂੰ ਵੀ ਜਿਹੜਾ ਉਹ ਉਹ ਵੀ ਰੋਕ ਕੇ ਰੱਖਣਾ, ਤਣਾਅ ਤੋਂ ਬਚਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਤਣਾਅ ਜਿਹੜਾ ਵਾ ਉਹ ਵੀ ਇੱਕ ਹਾਰਮੋਨ ਕੋਰਟੀਸੋਲ ਦੀ ਰਿਹਾਈ ਨੂੰ ਉਤੇਜਿਤ ਕਰਦਾ ਅਤੇ ਉਹ ਜਿਹੜੇ ਇਹਨਾਂ ਦੇ ਟੈਸਟੋਸਟੀਰੋਨ ਦੇ ਪੱਧਰਾਂ ਨੂੰ ਪ੍ਰਭਾਵਿਤ ਕਰ ਦਿੰਦਾ। ਇਹ ਹਾਰਮੋਨ ਜਿੱਦਾਂ ਮਤਲਬ ਵੀ ਸਾਡੇ ਫਾਈਟ ਐਂਡ ਫਲਾਈਟ ਵਾਲੀ ਜਿਹੜੀ ਸਿਚੁਏਸ਼ਨ ਨੂੰ ਚਾਲੂ ਕਰਦਾ, ਜੋ ਕਿ ਸਾਡੇ ਸਰੀਰ ਨੂੰ ਅਸਲ ਜਾਂ ਸਮਝੇ ਜਾਂਦੇ ਖਤਰਿਆਂ ਨਾਲ ਬਿਹਤਰ ਢੰਗ ਨਾਲ ਸਿੱਝਣ ਵਿੱਚ ਮਦਦ ਕਰ ਮਦਦ ਕਰਦਾ। ਇਹ ਵੀ ਮਤਲਬ ਸਟਰੈਸ ਵੀ, ਯਾਨੀ ਕਿ ਤੁਸੀਂ ਜ਼ਿਆਦਾ ਜਿਹੜਾ ਤਣਾਅ ਦੇ ਵਿੱਚ ਰਹਿਣਾ ਨਾ, ਉਹਦੇ ਤੋਂ ਵੀ ਬਚਣਾ ਜ਼ਰੂਰੀ ਹੈ, ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਹਾਰਮੋਨ ਜਿਹੜੇ ਟੈਸਟੋਸਟੀਰੋਨ ਨੇ ਉਹ ਨੋਰਮਲ ਰਹਿਣ। ਹਾਲਾਂਕਿ ਲਗਾਤਾਰ ਉੱਚ ਕੋਰਟੀਸੋਲ ਵਾਲਾ ਜਿਹੜਾ ਨਾ ਜਾਂ ਲਿਊਟੀਨਾਈਜ਼ਿੰਗ ਹਾਰਮੋਨ ਜਾਂ ਉਤਪਾਦਨ ਨੂੰ ਰੋਕਦਾ ਵਾ ਜਾਂ ਅੰਡਕੋਸ਼ ਜਾਂ ਤੋਂ ਜਿਹੜੇ ਟੈਸਟੋਸਟੀਰੋਨ ਦੀ ਰਿਹਾਈ ਨੂੰ ਚਾਲੂ ਕਰਦਾ, ਕੋਰਟੀਸੋਲ ਹਾਰਮੋਨ ਦੇ ਨਾਲ ਮੁਕਾਬਲਾ ਵੀ ਕਰਦਾ, ਪਰ ਫਿਰ ਵੀ ਜਿਹੜੀਆਂ ਨਾ ਉਹ ਸੈਲੂਲਰ ਰਿਸੈਪਟਰਾਂ ਨਾਲ ਜੁੜ ਜਾਂਦਾ ਕਈ ਵਾਰੀ, ਅਤੇ ਟੈਸਟੋਸਟੀਰੋਨ ਨੂੰ ਆਮ ਤੌਰ 'ਤੇ ਜਦੋਂ ਉਹ ਜੁੜਦਾ ਅਤੇ ਉਹ ਟੈਸਟੋਸਟੀਰੋਨ ਜਿਹੜੀ ਨੇ ਘੱਟ ਪ੍ਰਭਾਵਸ਼ਾਲੀ ਬਣਦੇ। ਇਸ ਕਰਕੇ ਤਣਾਅ ਦਾ ਪ੍ਰਬੰਧ ਵੀ ਸਾਨੂੰ ਕਰਨਾ ਚਾਹੀਦਾ। ਉਹਦੇ ਵਾਸਤੇ ਕੀ ਹੈ? ਇੱਕ ਤਾਂ ਨੀਂਦ ਪੂਰੀ ਲੈਣੀ ਚਾਹੀਦੀ ਹੈ। ਨੀਂਦ ਦੀ ਕਮੀ ਦਾ ਸੰਬੰਧ ਕੋਰਟੀਸੋਲ ਦੇ ਜਿਹੜੇ ਲੰਬੇ ਪੱਧਰ ਨਾਲ ਹੈ।
ਅਤੇ ਜਦੋਂ ਤੁਹਾਡੀ ਨੀਂਦ ਜਦੋਂ ਵਧੀਆ ਤੁਹਾਨੂੰ ਆਉਂਦੀ ਹੈ, ਤੁਸੀਂ ਨੀਂਦ ਅਤੇ ਉਹਦੇ ਨਾਲ ਵੀ ਤੁਹਾਡਾ ਹਾਰਮੋਨ ਜਿਹੜਾ ਵਾ ਇਹ ਬੈਟਰ ਰਹਿੰਦਾ। ਲੋੜ ਤੋਂ ਜ਼ਿਆਦਾ ਕੈਫੀਨ ਵਾਲੀਆਂ ਜਿਹੜੀਆਂ ਸਟਿਮੂਲੇਟ ਨੇ, ਉਹ ਨਹੀਂ ਲੈਣੀ। ਉਹ ਖੋਜਾਂ ਦੱਸਦੀਆਂ ਕਿ ਕੈਫੀਨ ਵੀ ਤੁਸੀਂ ਲੋੜ ਤੋਂ ਜ਼ਿਆਦਾ ਲੈ ਲੈਂਦੇ ਹੋ ਤਾਂ ਉਹ ਵੀ ਕਈ ਵਾਰੀ ਕੋਰਟੀਸੋਲ ਦਾ ਜਿਹੜਾ ਉਤਪਾਦਨ ਹੈ ਉਹਨੂੰ ਤੇਜ਼ ਕਰਦੀ ਹੈ, ਸਟਿਮੂਲੇਟ ਕਰਦੀ ਹੈ, ਜਿਸ ਨਾਲ ਤਣਾਅ ਤੋਂ ਬਿਨਾਂ ਵੀ ਜਿਹੜੇ ਤੁਹਾਡੇ Testosterone ਦੇ ਪੱਧਰਾਂ ਦੇ ਵਿੱਚ ਕਮੀ ਆ ਜਾਂਦੀ ਹੈ। ਕਿਉਂਕਿ ਜ਼ਿਆਦਾ ਤੁਸੀਂ ਯਾਨੀ ਕਿ ਕਫੀਨ ਵਾਲੀਆਂ ਚੀਜ਼ਾਂ ਪੀਣ ਵਾਲੀਆਂ ਜਾਂ ਖਾਣ ਵਾਲੀਆਂ ਟੇਬਲੇਟ ਵਗੈਰਾ ਜਾਂ ਕੋਈ ਮੈਡੀਸਨ ਜਾਂ ਕੋਈ ਜਿਵੇਂ ਉਹ ਨਹੀਂ ਲੈਣੀਆਂ। ਮਨ ਅਤੇ ਸਰੀਰ ਦੇ ਇਲਾਜਾਂ ਦਾ ਕਿਵੇਂ ਕਰਨਾ ਸੀ? ਯੋਗਾ ਯੋਗਾ ਵੀ ਇਹਦੇ ਵਿੱਚ ਬਹੁਤ ਵਧੀਆ ਚੀਜ਼ ਹੈ, ਯਾਨੀ ਕਿ ਉਹ ਵੀ ਸਾਡੇ ਤਣਾਅ ਨੂੰ ਘੱਟ ਕਰਦਾ। ਜਾਂ ਕੋਈ ਹੋਰ ਜਿਵੇਂ ਡੀਪ ਬਰੀਥਿੰਗ, ਅਸੀਂ ਡੂੰਘੇ ਸਾਹ ਲੈਂਦੇ ਹਾਂ, ਜਾਂ ਕੋਈ ਮਸਲ ਦੇ ਵਾਸਤੇ ਐਕਸਰਸਾਈਜ਼ ਕਰਦੇ ਹਾਂ, ਰਿਲੈਕਸੇਸ਼ਨ ਕਰਦੇ ਹਾਂ, ਕੁਦਰਤ ਨਾਲ ਜੁੜਦੇ ਹਾਂ, ਜੋ ਵੀ ਸਾਨੂੰ ਸਟਰੈਸ ਤੋਂ ਬਚਾਉਂਦੀਆਂ ਨੇ। ਇਸ ਕਰਕੇ ਔਰ ਦਵਾਈਆਂ ਜਿਹੜੀਆਂ ਨੇ ਇਹਦੇ ਵਾਸਤੇ ਕਈ ਤਰ੍ਹਾਂ ਦੀਆਂ ਆਉਂਦੀਆਂ ਨੇ ਮਾਰਕੀਟ ਦੇ ਵਿੱਚ ਅੱਜ ਕੱਲ੍ਹ ਜੀ, ਐਂ ਜੋ ਜੋਸ਼ ਭਰ ਦੂਗਾ ਜੀ, ਫਲਾਨ ਹੋ ਜੂਗਾ। ਉਹ ਦਵਾਈਆਂ ਕੋਸ਼ਿਸ਼ ਕਰੋ ਕਿ ਕਦੀ ਵੀ ਆਪਣੇ ਆਪ ਦਵਾਈ ਕੋਈ ਵੀ ਇਹਨਾਂ ਦੀ ਨਾ ਲਓ। ਕੋਈ ਵੀ ਦਵਾਈਆਂ ਨਹੀਂ ਹੁੰਦੀਆਂ ਕਿ ਜਿਹੜੀਆਂ ਤੁਹਾਨੂੰ ਜਵਾਨ ਕਰ ਦੇਣਗੀਆਂ। ਅਗਰ ਦਵਾਈਆਂ ਤੱਕ ਨੌਬਤ ਆਉਂਦੀ ਵੀ ਹੈ ਤਾਂ ਇੱਕ ਵਾਰੀ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਓ, ਨਹੀਂ ਤਾਂ ਕੁਦਰਤੀ ਤੌਰ 'ਤੇ ਤੁਸੀਂ ਜਿੰਨਾ ਵੀ ਇੱਕ ਸਟਰੈਸ ਫਰੀ ਰਹੋਗੇ, ਨੀਂਦ ਪੂਰੀ ਲਓਗੇ ਅੱਠ ਘੰਟੇ ਜਿੰਨੇ ਚਾਹੀਦੀ ਹੈ, ਫਿਰ ਤੁਸੀਂ ਐਕਸਰਸਾਈਜ਼, ਆਪਣੀ ਐਕਟਿਵ ਲਾਈਫ ਸਟਾਈਲ, ਆਪਣੇ ਵਜ਼ਨ ਨੂੰ ਕਾਬੂ ਵਿੱਚ ਰੱਖੋਗੇ ਅਤੇ ਐਕਸਰਸਾਈਜ਼ ਜਿਹੜੀ ਖਾਸ ਕਰਕੇ ਵੱਡੇ ਸਾਡੇ ਸਰੀਰ ਦੇ ਮਸਲ ਨੇ, ਜਿਵੇਂ ਸਾਡੇ ਥਾਈ ਦੇ, ਪੱਟ ਨੇ, ਮੋਢਿਆਂ ਦੇ ਨੇ, ਡੌਲਿਆਂ ਦੇ ਨੇ, ਇਹਨਾਂ ਦੀ ਐਕਸਰਸਾਈਜ਼ ਕਰੋ। ਜਿਵੇਂ ਡੰਬਲ ਵਗੈਰਾ ਲਗਾਉਂਦੇ ਅਸੀਂ, ਸਕੁਐਟਸ ਵਗੈਰਾ ਲਗਾਉਂਦੇ, ਤਾਂ ਕਾਫੀ ਹੱਦ ਤੱਕ ਤੁਸੀਂ ਇਸ ਤੋਂ ਬਚ ਸਕਦੇ ਜੇ। ਸੋ ਉਮੀਦ ਹੈ ਕਿ ਤੁਹਾਨੂੰ ਅੱਛਾ ਲੱਗਾ ਹੋਵੇਗਾ। ਅੱਜ ਇੰਨਾ ਕੁ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।